ਫਿਰੋਜ਼ਪੁਰ ਦੇ ਵਿੱਚ ਇੱਕ ਅਜੀਬੋ ਗਰੀਬ ਮਾਮਲਾ ਵੇਖਣ ਨੂੰ ਮਿਲਿਆ, ਜਿੱਥੇ PRTC ਬੱਸ ਹੀ ਚੋਰੀ ਕਰ ਲਈ ਗਈ। ਯਾਨੀ ਕਿ PRTC ਬੱਸ ਜਿਹੜੀ ਸਰਕਾਰੀ ਬੱਸ ਹੈ, ਉਹੀ ਲੈ ਕੇ ਰਫੂਚੱਕਰ ਹੋ ਗਏ ਲੁਟੇਰੇ। ਹੈਰਾਨੀ ਦੀ ਗੱਲ ਹੈ। ਦਰਅਸਲ ਫਿਰੋਜ਼ਪੁਰ ਨਜ਼ਦੀਕ ਇੱਕ ਢਾਬੇ ਦੇ ਉੱਤੇ PRTC ਬੱਸ ਰੋਕੀ ਗਈ ਸੀ। ਡਰਾਈਵਰ ਅਤੇ ਕੰਡਕਟਰ ਉਸ ਢਾਬੇ ਦੇ ਉੱਤੇ ਰੋਟੀ ਖਾਣ ਰੁਕੇ ਔਰ ਇਸੇ ਦਰਮਿਆਨ ਇਹ ਬੱਸ ਲੁੱਟ ਲਈ ਗਈ। ਇਹ ਬੱਸ ਲੈ ਕੇ ਫਰਾਰ ਹੋ ਗਏ ਲੁਟੇਰੇ। ਹਾਲਾਂਕਿ ਇਸ ਮਾਮਲੇ ਸੰਬੰਧੀ ਗੁਰੂ ਹਰਸਹਾਏ ਪੁਲਿਸ ਨੂੰ ਇਤਲਾਹ ਦਿੱਤੀ ਗਈ, ਉੱਥੇ ਜਾ ਕੇ ਸ਼ਿਕਾਇਤ ਦਰਜ ਕਰਵਾਈ ਗਈ ਔਰ ਇਸ ਤੋਂ ਬਾਅਦ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆ ਕੇ ਔਰ ਪੁਲਿਸ ਇਸ ਬੱਸ ਸੰਬੰਧੀ ਵੱਡੇ ਖੁਲਾਸੇ ਕਰਦੀ ਨਜ਼ਰ ਆਈ ਹੈ। ਪੁਲਿਸ ਨੇ ਇਸ ਬੱਸ ਸੰਬੰਧੀ ਵੱਡਾ ਖੁਲਾਸਾ ਕੀਤਾ ਹੈ। ਸੂਤਰਾਂ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਬੱਸ ਜਿਹੜੀ ਹੈ ਉਹ ਬਰਾਮਦ ਕਰ ਲਈ ਗਈ ਹੈ ਔਰ ਬੱਸ ਲੁੱਟਣ ਵਾਲਿਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਸਰਕਾਰੀ ਬੱਸ ਹੀ ਲੁੱਟ ਲਈ ਗਈ, ਇਹ ਹੈਰਾਨੀ ਦੀ ਗੱਲ ਹੈ। ਖੈਰ, ਗੁਰੂ ਹਰਸਹਾਏ ਦੀ ਪੁਲਿਸ ਨੇ ਕੀ ਜਾਣਕਾਰੀ ਦਿੱਤੀ ਹੈ, ਆਓ ਸੁਣਦੇ ਹਾਂ।
ਸਰ, ਇੱਕ ਬੱਸ ਚੋਰੀ ਦਾ ਮਾਮਲਾ ਆਇਆ ਸੀ ਜੀ, ਕੀ ਮੈਟਰ ਸੀ ਸਰ ਸਾਰਾ?
ਇਹ 14 ਤਰੀਕ ਦੀ ਰਾਤ ਨੂੰ PRTC Faridkot ਦੀ ਬੱਸ ਜਿਹੜੀ ਗੋਲੂ ਕਾ ਮੋੜ ਤੋਂ ਚੰਡੀਗੜ੍ਹ ਨੂੰ ਚੱਲਦੀ ਸੁਬਾਹ, ਉਹ ਢਾਬੇ 'ਤੇ ਖੜ੍ਹੀ ਕਰਕੇ ਰੋਟੀ ਖਾਣ ਗਏ ਸੀਗੇ ਅਤੇ ਉਹਨਾਂ ਦੇ ਆਉਂਦਿਆਂ ਨੂੰ ਜਿਹੜੀ ਬੱਸ ਹੈ ਉਹ ਚੋਰੀ ਹੋ ਗਈ।
ਜੀ ਸਰ।
ਜਿਸ 'ਤੇ ਸਾਡੇ SHO ਵੱਲੋਂ ਨਾਲ ਹੀ ਇਤਲਾਹ ਮਿਲਣ 'ਤੇ ਉਹ ਮਗਰ ਪਿੱਛਾ ਕੀਤਾ। ਪਿੱਛਾ ਕਰਨ 'ਤੇ ਉਹਨਾਂ ਨੂੰ ਕਲਿਊ ਮਿਲ ਗਿਆ ਅਤੇ ਉਹਨਾਂ ਨੇ ਰਾਤ ਰਾਤ ਦੇ ਵਿੱਚ ਬੱਸ ਵੀ ਰਿਕਵਰ ਕਰ ਲਈ ਅਤੇ ਇੱਕ ਬੰਦਾ ਵੀ ਅਰੈਸਟ ਕਰ ਲਿਆ।
ਕਿ ਕਿੱਥੋਂ ਦੇ ਸੀ ਬੰਦੇ ਜੀ, ਪਤਾ ਲੱਗਿਆ ਸਰ ਕੁਛ?
ਇਹ ਬੰਦਾ ਇੱਕ ਤਾਂ ਮਮਦੋਟ ਦਾ ਸੀ ਅਤੇ ਪਰਚਾ ਦਰਜ ਕਰਕੇ ਜਿਹੜੀ ਹੈ ਉਹਦੀ ਗ੍ਰਿਫਤਾਰੀ ਹੋ ਗਈ ਹੈ, ਤਫਤੀਸ਼ ਜਾਰੀ ਹੈ।
ਜੀ। ਜੀ।
ਸਰ, ਕਿਹੜੇ ਡਿਪੂ ਦੀ ਇਹ ਬੱਸ ਸੀਗੀ ਜੀ?
ਫਰੀਦਕੋਟ।
PRTC Faridkot.
ਠੀਕ ਹੈ ਸਰ, thank you.